Khabar Jo Mudda Bane ਦੇ ਵਿੱਚ ਅੱਜ ਗੱਲ ਕਰਾਂਗੇ ਗੈਂਗਸਟਰਾਂ ਖਿਲਾਫ ਪੁਲਿਸ ਦੇ ਐਕਸ਼ਨ ਦੀ, ਜਿਸ 'ਚ ਲਾਰੈਂਸ ਗੈਂਗ ਦੇ ਗੁਰਗੇ ਨੂੰ ਕਾਬੂ ਕੀਤਾ ਗਿਆ। ਗੱਲ ਚੰਡੀਗੜ੍ਹ ਦੀ ਵੀ, ਜਿੱਥੇ ਟ੍ਰੈਫਿਕ ਨਿਯਮਾਂ ਦਾ ਪਾਲਨ ਨਾ ਕਰਨ ਤੇ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ 50% ਜ਼ਿਆਦਾ ਚਲਾਨ ਕੀਤੇ ਗਏ ਨੇ। ਤੇ ਮੁੱਦਾ ਤਲਵੰਡੀ ਸਾਬੋ ਦਾ ਵੀ ਚੱਕਾਂਗੇ, ਜਿੱਥੇ ਕਿਸਾਨਾਂ ਨੇ ਐਸਡੀਐਮ ਨੂੰ ਉਸਦੇ ਦਫ਼ਤਰ ਦੇ ਵਿੱਚ ਹੀ ਬੰਧਕ ਬਣਾ ਲਿਆ। ਤੇ lawrence bishnoi ਤੇ goldy brar ਗੈਂਗ ਦੇ ਖਿਲਾਫ ਪੰਜਾਬ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਯਾਨੀ AGTF ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਗੈਂਗ ਦੇ ਗੁਰਗੇ Vikramjit ਉਰਫ ਵਿੱਕੀ ਨੂੰ ਕਾਬੂ ਕੀਤਾ ਹੈ।
ਪੰਜਾਬ AGTF ਨੂੰ ਵੱਡੀ ਕਾਮਯਾਬੀ। ਲਾਰੈਂਸ ਅਤੇ goldy brar ਦਾ ਗੁਰਗਾ ਗ੍ਰਿਫਤਾਰ। Vikramjit ਸਿੰਘ ਉਰਫ ਵਿੱਕੀ ਗ੍ਰਿਫਤਾਰ। ਇੱਕ ਪਿਸਟਲ, 8 ਜ਼ਿੰਦਾ ਕਾਰਤੂਸ ਤੇ ਇੱਕ ਗੱਡੀ ਬਰਾਮਦ। AGTF ਨੇ Vikramjit ਉਰਫ ਵਿੱਕੀ ਨੂੰ ਮੋਹਾਲੀ ਦੇ ਸੈਕਟਰ 91 ਤੋਂ ਗ੍ਰਿਫਤਾਰ ਕੀਤਾ ਹੈ। Vikramjit ਨੂੰ ਗੈਂਗਸਟਰ lawrence bishnoi ਦਾ ਕਰੀਬੀ ਦੋਸਤ ਮੰਨਿਆ ਜਾ ਰਿਹਾ ਹੈ ਅਤੇ ਉਸ ਦੇ ਖਿਲਾਫ ਯਾਪਾ ਸਮੇਤ ਕਈ ਐਕਟ ਦੇ ਤਹਿਤ 20 ਮਾਮਲੇ ਦਰਜ ਨੇ।
Vikramjit ਵਿੱਕੀ 20 ਤੋਂ ਜ਼ਿਆਦਾ ਸੈਂਸੇਸ਼ਨਲ ਕ੍ਰਾਈਮਸ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਦੇ ਵਿੱਚ murder, attempt to murder, extortions, even UAPA ਦੇ ਕੇਸਿਸ ਦੇ ਵਿੱਚ ਇਨਵੋਲਵ ਸੀਗਾ। ਇਸ ਦੀ ਕ੍ਰਾਸ ਬਾਰਡਰ ਸਮਗਲਿੰਗ ਦੇ ਵਿੱਚ ਇਨਵੋਲਵਮੈਂਟ ਤੇ ਪਾਕ ਏਜੰਸੀਆਂ ਨਾਲ ਹੈਂਡਲਰਸ ਦੇ ਥਰੂ ਇਸ ਦੇ ਕਲੋਜ਼ ਸੰਬੰਧ ਪਾਏ ਗਏ ਸੀਗੇ। 2018 ਦੇ ਵਿੱਚ ਅੰਕਿਤ ਭਾਦੂ ਨੇ ਜਿਹੜਾ ਜਾਰਡਨ ਦਾ ਮਰਡਰ ਗੰਗਾਨਗਰ ਰਾਜਸਥਾਨ ਵਿੱਚ ਕਰਾਇਆ ਸੀਗਾ, ਉਸ ਦੇ ਵਿੱਚ ਵੀ ਇਹ Vikramjit ਵਿੱਕੀ ਇਨਵੋਲਵ ਸੀ।
ਹਥਿਆਰਾਂ ਅਤੇ ਡਰੱਗਸ ਦੀ ਤਸਕਰੀ ਦੇ ਵਿੱਚ Vikramjit ਨੂੰ ਪਾਕਿਸਤਾਨ ਦੇ ਵੱਖੋ-ਵੱਖ ਏਜੰਸੀਆਂ ਦੀ ਮਦਦ ਮਿਲਦੀ ਹੈ। Vikramjit ਕਿਸੇ ਵੱਡੀ ਅਪਰਾਧਿਕ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ। ਅਜਿਹੇ ਦੇ ਵਿੱਚ Vikramjit ਦੀ ਗ੍ਰਿਫਤਾਰੀ ਨੂੰ ਅਪਰਾਧ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ।
ਬੰਬੀਹਾ ਗੈਂਗ, lawrence bishnoi gang ਦੀ ਇਹਨਾਂ ਦੀ ਆਪਸੀ ਰਿਵਾਈਲਰੀ ਵੀ ਚੱਲ ਰਹੀ ਹੈ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਤੇ ਹੁਣ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਏਗਾ ਕਿ ਆਖਿਰ ਕਿਸ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਕਿਸ ਪਰਪਸ ਵਾਸਤੇ ਇੱਥੇ ਮੋਹਾਲੀ ਸੈਕਟਰ 91 ਦੇ ਵਿੱਚ ਉੱਥੇ ਪਹੁੰਚਿਆ ਸੀਗਾ। ਹੁਣ ਕਈ ਚੀਜ਼ਾਂ ਦਾ ਖੁਲਾਸਾ ਵੀ ਕਰਦਾ ਨਜ਼ਰ ਆ ਰਿਹਾ ਤੇ ਪੁੱਛਗਿੱਛ 'ਚ ਕਈ ਚੀਜ਼ਾਂ ਨੂੰ ਲੈ ਕੇ ਪੁਲਿਸ ਹੁਣ ਉਹਦੇ ਵਿੱਚ ਕੰਮ ਕਰ ਰਹੀ ਹੈ ਕਿ ਕੋਈ ਹੋਰ ਵੀ ਇਹਨਾਂ ਦੇ ਸਾਥੀ ਜਾਂ ਐਸੋਸੀਏਟਸ ਕੰਮ ਕਰ ਰਹੇ ਹੈ ਜਾਂ ਪੰਜਾਬ 'ਚ ਕਿਸ ਤਰ੍ਹਾਂ ਦਾ ਇਹਨਾਂ ਦਾ ਪੂਰਾ ਨੈਕਸਸ ਚੱਲ ਰਿਹਾ ਹੈ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਮੋਹਾਲੀ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, news18 punjab.
ਤੇ ਖਬਰ ਭਵਾਨੀ ਤੋਂ, ਜਿੱਥੇ ਹਥਿਆਰਾਂ ਦਾ ਜ਼ਖੀਰਾ ਬਰਾਮਦ ਕੀਤਾ ਗਿਆ ਹੈ। 17 ਪਿਸਤੌਲ, ਇੱਕ ਕਾਰਬਾਈਨ ਪੁਲਿਸ ਨੇ ਬਰਾਮਦ ਕੀਤੀ ਹੈ। 26 ਮੈਗਜ਼ੀਨ, 53 ਕਾਰਤੂਸ ਜ਼ਬਤ ਕੀਤੇ ਗਏ ਨੇ। CIA staff ਨੇ 3 ਮੁਲਜ਼ਮਾਂ ਨੂੰ ਵੀ ਕਾਬੂ ਕੀਤਾ ਹੈ। ਤਿੰਨਾਂ ਮੁਲਜ਼ਮਾਂ ਦੀ ਉਮਰ 19 ਤੋਂ 22 ਸਾਲ ਦੇ ਵਿਚਾਲੇ ਦੱਸੀ ਜਾ ਰਹੀ ਹੈ। ਐਮਪੀ ਦੇ ਇੰਦੌਰ ਤੋਂ ਬੱਸ ਦੇ ਜ਼ਰੀਏ ਇਹ ਹਥਿਆਰਾਂ ਦੀ ਤਸਕਰੀ ਹੋਈ ਸੀ। ਪੁਲਿਸ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
जो ग्रेड गांव नकीपुर में की गई, जिसमें आरोपी सुनील कुमार पुत्र संजय कुमार वासी चहड़कला हाल निवासी नकीपुर जो है, वहाँ रेड करने उपरांत हमारे को उसमें टीम को काफ़ी भारी मात्रा में असला बरामद हुआ, जिसमें पिस्टल 32 बोर के 10, साथ में मैगजीन, पिस्टल 30 बोर के 7, कार्बाइन 1 और इसके अलावा 8 मैगजीन एक्स्ट्रा और इसके अलावा कुल 53 अलग अलग बोर के कारतूस। इस प्रकार से कुल 18 वेपन और 53 कारतूस और 8 मैगजीन टीम को इसके अंदर बरामद की हुई, जो इसके अंदर तुरंत प्रभाव से मुकदमा दर्ज करके अभियोग में तफ्तीश अमल में लाई गई। तो आरोपी सुनील के द्वारा बतलाया गया कि यह जो असला था उसको दो लड़कों के द्वारा हैंडओवर किया गया था। तो उन दो लड़कों के नाम सामने आने पर टीम के द्वारा उनके ऊपर भी दबिश दी गई। इन दो लड़कों के द्वारा जो ये असला है यह इंदौर ज़िले से, मध्य प्रदेश से लाकर और ये बस के माध्यम से गए थे और ये वहाँ से लाकर इन्होंने इसको हैंडओवर किया था। अब इसमें और आगे गहनता से जांच जारी है।
ਤੇ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਚ ਅਪਰਾਧੀਆਂ ਦੇ ਹਥਿਆਰ ਰੱਖਣ ਦੀ ਸੂਚਨਾ ਪੁਲਿਸ ਨੂੰ ਦੇਣਾ ਇੱਕ ਪਰਿਵਾਰ ਦੇ ਲਈ ਮਹਿੰਗਾ ਪੈ ਗਿਆ। ਅਪਰਾਧੀਆਂ ਨੇ ਉਸ ਪਰਿਵਾਰ ਤੇ ਜੰਮ ਕੇ ਕਹਿਰ ਢਾਇਆ। ਰਿਪੋਰਟ ਦਿਖਾਉਣੀ।
ਰਾਤ ਦੇ ਹਨੇਰੇ ਦੇ ਵਿੱਚ ਪਹਿਲਾਂ ਇੱਕ ਸ਼ਖਸ ਘਰ ਦੇ ਉੱਤੇ ਪੱਥਰਬਾਜ਼ੀ ਸ਼ੁਰੂ ਕਰਦਾ ਹੈ। ਹੱਥ ਦੇ ਵਿੱਚ ਡੰਡਾ ਲੈ ਕੇ ਦੂਜਾ ਸ਼ਖਸ ਘਰ ਦੇ ਅੰਦਰ ਵੜ ਜਾਂਦਾ ਹੈ। ਫਿਰ ਇੱਕ ਕੁੜੀ ਵੀ ਆਉਂਦੀ ਹੈ, ਉਹ ਵੀ ਪੱਥਰਬਾਜ਼ੀ ਕਰਨ ਲੱਗਦੀ ਹੈ। ਇੱਕ ਤੋਂ ਬਾਅਦ ਇੱਕ ਕਰਕੇ ਕਈ ਮੁੰਡੇ ਅਤੇ ਕੁੜੀਆਂ ਪਹੁੰਚ ਜਾਂਦੇ ਨੇ ਤੇ ਪੱਥਰਬਾਜ਼ੀ ਕਰਦੇ ਨੇ। ਪੱਥਰਬਾਜ਼ੀ ਅਤੇ ਕੁੱਟਮਾਰ ਦੀ ਇਸ ਘਟਨਾ ਦੇ ਵਿੱਚ ਪੀੜਤ ਪਰਿਵਾਰ ਦਹਿਸ਼ਤ ਦੇ ਵਿੱਚ ਹੈ।
ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤਾਂ ਹਮਲਾ ਕੀਤੇ ਆ। ਆ ਸਾਰੇ ਜਿੰਨੇ ਵੀ ਕੰਧ 'ਚ ਇੱਟ ਉੱਤੇ ਰੋੜੇ ਆ, ਸਾਰੇ ਕੁਛ ਸਾਡੇ ਕੈਮਰੇ 'ਚ ਰਿਕਾਰਡਿੰਗ ਹੈ ਜੀ। ਤੇ ਸਾਡੇ ਘਰ ਚੱਲ ਕੇ ਇਹਨਾਂ ਨੇ ਹਮਲਾ ਕੀਤੇ ਆ, ਸਾਡੇ ਭਰਾ ਨੂੰ ਸੱਟ ਲਾਏ ਆ, ਇੱਕ ਛੋਟੇ ਭਰਾ ਨੂੰ ਸੱਟ ਲਾਏ ਆ, ਉਹਨਾਂ ਦੇ ਟਾਂਕੇ ਟੁੰਕੇ ਲੱਗੇ ਆ, ਦਾਤਰ ਮਾਰਿਆ ਸੀ ਇਹਨਾਂ ਨੇ।
ਪੀੜਤ ਪਰਿਵਾਰ ਦੇ ਮੁਤਾਬਿਕ ਉਹਨਾਂ ਦੇ ਉੱਤੇ ਹਮਲਾ ਇੱਕ ਪੁਰਾਣੀ ਰੰਜਿਸ਼ ਦੀ ਵਜ੍ਹਾ ਦੇ ਨਾਲ ਕੀਤਾ ਗਿਆ। ਮੁਲਜ਼ਮਾਂ ਦੇ ਕੋਲ ਕੁਝ ਮਹੀਨੇ ਪਹਿਲਾਂ ਇੱਕ ਹਥਿਆਰ ਸੀ, ਜਿਸ ਦੇ ਦਮ ਦੇ ਉੱਤੇ ਉਹ ਲੁੱਟ ਕਰਦੇ ਸਨ। ਉਹਨਾਂ ਨੇ ਇਸ ਦੀ ਇਤਲਾਹ ਪੁਲਿਸ ਨੂੰ ਦਿੱਤੀ ਸੀ ਅਤੇ ਉਹ ਸ਼ਖਸ ਗ੍ਰਿਫਤਾਰ ਹੋ ਗਿਆ, ਪਰ ਜਦੋਂ ਜ਼ਮਾਨਤ ਦੇ ਉੱਤੇ ਬਾਹਰ ਆਇਆ ਤਾਂ ਉਸਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਹ ਹਮਲਾ ਕਰ ਦਿੱਤਾ।
ਤੇ ਕੁਝ ਸਮਾਂ 2-2.5 ਮਹੀਨੇ ਦੇ ਬਾਅਦ ਇਹਨਾਂ ਦੀ ਜ਼ਮਾਨਤੀ ਬਾਹਰ ਆਏ ਆ ਤੇ ਇਹ ਸਾਨੂੰ ਉਸੇ ਗੱਲ ਤੋਂ ਰੰਜਿਸ਼ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਵੈਪਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਆ, ਅਸੀਂ ਜੇਲ੍ਹ ਵੇਖ ਆਏ ਆ ਤੇ ਅਸੀਂ ਦੁਬਾਰਾ ਫਿਰ ਜੇਲ੍ਹ ਜਾਵਾਂਗੇ।
इतने नाजायज लड़े हमारे साथ, हम आ रहे थे सड़क से, इसने मौका का फायदा चुका, रात का टाइम हमको मारे सबको। पहले भी हमारे घर में आके हमारी बहन को मारे, पहले भी हमारे भाई को नाजायज फंसाया है।
ਉਧਰ ਪੁਲਿਸ ਨੇ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਗੱਲ ਕਹੀ ਹੈ।
ਅਜੇ ਤੱਕ ਸਾਨੂੰ ਕੋਈ ਐਮਐਲਆਰ ਰਿਸੀਵ ਨਹੀਂ ਹੋਈ। ਐਮਐਲਆਰ ਆਉਣਗੀਆਂ, ਉਹਦੇ ਮੁਤਾਬਕ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਘਰ ਦੇ ਉੱਤੇ ਹਮਲੇ ਦੀਆਂ ਤਸਵੀਰਾਂ ਦੱਸਦੀਆਂ ਨੇ ਕਿ ਅਪਰਾਧੀ ਬੇਖੌਫ ਨੇ ਅਤੇ ਮੁਲਜ਼ਮਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, news18 punjab.
ਤੇ ਖਬਰ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਨਾਲ ਜੁੜੀ ਹੋਈ। ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਪੁਲਿਸ ਵੈਸੇ ਹੀ ਬਹੁਤ ਸਤਰਕ ਮੰਨੀ ਜਾਂਦੀ ਹੈ ਔਰ ਵਾਇਲੇਸ਼ਨ ਦੇ ਮਾਮਲੇ ਦੇ ਵਿੱਚ ਥੋੜੀ ਜਿੰਨੀ ਵੀ ਰਾਹਤ ਕਿਸੇ ਨੂੰ ਨਹੀਂ ਮਿਲਦੀ। ਸੋ ਚੰਡੀਗੜ੍ਹ ਦੇ ਵਿੱਚ ਜੋ ਸਾਲ 2023 ਦੇ ਅੰਕੜੇ ਆਏ ਨੇ, ਖਾਸ ਕਰਕੇ ਟ੍ਰੈਫਿਕ ਪੁਲਿਸ ਵੱਲੋਂ ਚਲਾਨ ਕੱਟੇ ਜਾਣ ਦੇ, ਉਹ ਬੇਹੱਦ ਹੈਰਾਨੀਜਨਕ ਨੇ ਔਰ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਸਾਲ ਬਹੁਤ ਜ਼ਿਆਦਾ ਚਲਾਨ ਕੱਟੇ ਗਏ ਨੇ। 40 ਐਸੇ ਅਹਿਮ ਟ੍ਰੈਫਿਕ ਪੁਆਇੰਟਸ ਨੇ ਜਿੱਥੇ ਹਾਈ ਰੈਜ਼ੋਲੂਸ਼ਨ ਸਮਾਰਟ ਕੈਮਰੇ ਲੱਗੇ ਨੇ ਔਰ ਉਸ ਵਜ੍ਹਾ ਨਾਲ ਟ੍ਰੈਫਿਕ ਵਾਇਲੇਸ਼ਨ ਦੇ ਮਾਮਲੇ ਤੇ ਨਜ਼ਰ ਰੱਖਣਾ ਵੀ ਬੇਹੱਦ ਆਸਾਨ ਹੋਇਆ ਔਰ ਇੱਕ ਵੱਡੀ ਰਾਸ਼ੀ, ਕਰੋੜਾਂ ਦੀ ਰਾਸ਼ੀ ਇਹਨਾਂ ਚਲਾਨਾਂ ਦੇ ਜ਼ਰੀਏ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਜਮ੍ਹਾਂ ਕੀਤੀ ਗਈ ਹੈ।
ਸਿਟੀ ਬਿਊਟੀਫੁਲ ਚੰਡੀਗੜ੍ਹ ਆਪਣੀ ਖੂਬਸੂਰਤੀ ਦੇ ਲਈ ਜਾਣਿਆ ਜਾਂਦਾ ਹੈ। ਇਸ ਦੇ ਨਾਲ ਹੀ ਉਹ ਆਪਣੇ ਸਖਤ ਟ੍ਰੈਫਿਕ ਨਿਯਮਾਂ ਦੇ ਲਈ ਵੀ ਦੁਨੀਆ ਭਰ 'ਚ ਪਹਿਚਾਨ ਰੱਖਦਾ ਹੈ। ਇਹਨਾਂ ਸਖਤ ਨਿਯਮਾਂ ਦੀ ਵਜ੍ਹਾ ਦੇ ਨਾਲ ਹੀ ਹੁਣ ਚੰਡੀਗੜ੍ਹ ਨੂੰ ਚਲਾਨਗੜ੍ਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਚੰਡੀਗੜ੍ਹ ਦੀ ਆਬਾਦੀ ਹੁਣ ਕਰੀਬ 15 ਲੱਖ ਹੋ ਚੁੱਕੀ ਹੈ, ਪਰ ਟ੍ਰੈਫਿਕ ਵਾਇਲੇਸ਼ਨ ਦੇ ਮਾਮਲੇ 'ਚ ਜੋ ਚਲਾਨ ਦੇ ਅੰਕੜੇ ਆਏ ਨੇ, ਉਹ ਬੇਹੱਦ ਹੀ ਹੈਰਾਨੀਜਨਕ ਨੇ। ਚਲਾਨ ਦੇ ਕੁੱਲ 9,26,380 ਮਾਮਲੇ ਆਏ ਨੇ, ਜਿਨ੍ਹਾਂ 'ਚੋਂ ਜ਼ਬਤ ਵਹੀਕਲਾਂ ਦੀ ਸੰਖਿਆ 9398 ਹੈ ਤੇ ਜ਼ਬਤ ਡਰਾਈਵਿੰਗ ਲਾਇਸੈਂਸ ਦੀ ਸੰਖਿਆ 1721 ਹੈ ਤੇ ਉੱਥੇ ਹੀ ਸੀਸੀਟੀਵੀ ਕੈਮਰਾ ਚਲਾਨਾਂ ਦੀ ਸੰਖਿਆ 7,95,000 ਹੈ ਤੇ ਰੈੱਡ ਲਾਈਟ ਪਾਰ ਕਰਨ ਦੇ ਮਾਮਲੇ 4,10,000 ਨੇ ਤੇ ਉੱਥੇ ਹੀ ਓਵਰ ਸਪੀਡ ਦੇ ਮਾਮਲੇ 2 ਲੱਖ ਨੇ ਤੇ ਉੱਥੇ ਹੀ ਜ਼ੈਬਰਾ ਕ੍ਰਾਸਿੰਗ ਨਿਯਮ ਤੋੜਨ ਦੇ ਮਾਮਲੇ 1,22,000 ਨੇ। ਇਹਨਾਂ ਮਾਮਲਿਆਂ 'ਚ ਕੁੱਲ 10,31,68,693 ਜੁਰਮਾਨਾ ਵਸੂਲਿਆ ਗਿਆ। ਇਹਨਾਂ ਅੰਕੜਿਆਂ ਤੋਂ ਸਾਫ਼ ਹੈ ਕਿ ਚੰਡੀਗੜ੍ਹ 'ਚ ਵਹੀਕਲ ਚਲਾਉਣਾ ਕਿਸੇ ਮੁਸੀਬਤ ਤੋਂ ਘੱਟ ਨਹੀਂ ਹੈ। ਹਾਲਾਂਕਿ ਕਿਤੇ ਨਾ ਕਿਤੇ ਇਹ ਸਖਤੀ ਸ਼ਹਿਰ ਦੇ ਲਈ ਜ਼ਰੂਰੀ ਵੀ ਹੈ, ਕਿਉਂਕਿ ਇਸ ਨਾਲ ਨਾ ਸਿਰਫ ਪੁਲਿਸ ਨੂੰ ਅਪਰਾਧ ਤੇ ਕਾਬੂ ਪਾਉਣ ਤੇ ਮਦਦ ਮਿਲਦੀ ਹੈ, ਬਲਕਿ ਲੋਕਾਂ ਦੀ ਜਾਨੀ ਸੁਰੱਖਿਆ ਵੀ ਹੁੰਦੀ ਹੈ।
इस बार आंकड़ा बहुत ज्यादा बड़ा है और चालान बहुत ज्यादा है, 7,96,000, और सबसे ज्यादा रेड लाइट के चालान जो हैं वो बताए जा रहे हैं। तो कह सकते हैं कि जब भी गाड़ी चलाएं तो सोच समझ के चलाएं, चाहे रात हो चाहे दिन हो, ये कैमरा आपको कैच कर रहा है। चंडीगढ़ से कैमरामैन विनोद कुमार के साथ मनोज राठी, news18 punjab.
ਤੇ ਚੰਡੀਗੜ੍ਹ ਤੋਂ ਇੱਕ ਹੋਰ ਖਬਰ ਹੈ। ਚੰਡੀਗੜ੍ਹ ਦੇ ਨਿੱਜੀ ਸਕੂਲ ਵਿਵੇਕ ਹਾਈ ਸਕੂਲ ਤੇ ਸਿੱਖਿਆ ਵਿਭਾਗ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਸਖਤ ਹੁਕਮ ਸੁਣਾਏ ਨੇ ਤੇ ਸਕੂਲ ਦੀ ਮਾਨਤਾ ਨੂੰ ਰੱਦ ਕਰ ਦਿੱਤਾ ਗਿਆ ਹੈ। ਵਜ੍ਹਾ ਕੀ ਰਹੀ ਸਕੂਲ ਦੀ ਮਾਨਤਾ ਰੱਦ ਕਰਨ ਦੀ, ਇਸ ਰਿਪੋਰਟ 'ਚ ਦਿਖਾਉਣੀ।
ਚੰਡੀਗੜ੍ਹ ਦੇ ਸਕੂਲ ਤੇ ਡਿੱਗੀ ਗਾਜ, ਸਕੂਲ ਦੀ ਮਾਨਤਾ ਰੱਦ।
ਅਗਲੇ ਸੈਸ਼ਨ ਤੋਂ ਲਾਗੂ ਹੋਵੇਗਾ ਫੈਸਲਾ। ਚੰਡੀਗੜ੍ਹ ਦੇ ਸਿੱਖਿਆ ਵਿਭਾਗ ਨੇ ਸਖਤ ਕਾਰਵਾਈ ਕਰਦਿਆਂ ਸੈਕਟਰ 38 ਦੇ ਨਿੱਜੀ ਸਕੂਲ ਵਿਵੇਕ ਹਾਈ ਸਕੂਲ ਦੀ ਮਾਨਤਾ ਰੱਦ ਕੀਤੀ ਹੈ ਤੇ ਇਹ ਹੁਕਮ ਅਗਲੇ ਸੈਸ਼ਨ ਤੋਂ ਲਾਗੂ ਹੋਣਗੇ। ਦਰਅਸਲ ਚੰਡੀਗੜ੍ਹ ਦੇ ਸਿੱਖਿਆ ਵਿਭਾਗ ਨੇ ਕਾਰਵਾਈ ਕੀਤੀ ਹੈ। ਡਾਇਰੈਕਟਰ ਸਕੂਲ ਐਜੂਕੇਸ਼ਨ ਚੰਡੀਗੜ੍ਹ ਨੇ ਹੁਕਮ ਜਾਰੀ ਕੀਤੇ ਨੇ। ਵਿਵੇਕ ਹਾਈ ਸਕੂਲ ਦੀ ਮਾਨਤਾ ਰੱਦ ਕੀਤੀ ਜਾਂਦੀ ਹੈ। ਇਹ ਫੈਸਲਾ ਅਗਲੇ ਸੈਸ਼ਨ ਤੋਂ ਲਾਗੂ ਹੋਵੇਗਾ। EWS ਯਾਨੀ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਵਿਦਿਆਰਥੀਆਂ ਨੂੰ ਦਾਖਲਾ ਨਾ ਦੇਣ ਤੇ ਇਹ ਕਾਰਵਾਈ ਕੀਤੀ ਗਈ ਹੈ। ਸਿੱਖਿਆ ਵਿਭਾਗ ਦੇ ਡਾਇਰੈਕਟਰ ਦੇ ਮੁਤਾਬਿਕ ਸਿੱਖਿਆ ਮਹਿਕਮੇ ਦੀਆਂ ਹਦਾਇਤਾਂ ਦੀ ਪਾਲਣਾ ਨਹੀਂ ਕੀਤੀ ਗਈ।
ਚੰਡੀਗੜ੍ਹ ਦੇ ਸੈਕਟਰ 38 ਵਿਵੇਕ ਹਾਈ ਸਕੂਲ ਦੀ ਮਾਨਤਾ ਰੱਦ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਚੰਡੀਗੜ੍ਹ ਦੇ ਸੈਕਟਰ 38 ਵਿਵੇਕ ਹਾਈ ਸਕੂਲ ਦੀ ਇਹ ਤਸਵੀਰਾਂ ਨੇ।
18 ਦਸੰਬਰ 2023 ਨੂੰ ਸਕੂਲ ਦੇ ਵੱਲੋਂ ਜਵਾਬ ਦਾਖਲ ਕੀਤਾ ਗਿਆ ਸੀ, ਪਰ ਸਕੂਲ ਦੇ ਜਵਾਬ ਤੋਂ ਸਿੱਖਿਆ ਮਹਿਕਮਾ ਸੰਤੁਸ਼ਟ ਨਹੀਂ ਸੀ। ਹਾਲਾਂਕਿ ਸਿੱਖਿਆ ਮਹਿਕਮੇ ਨੇ ਇਹ ਵੀ ਕਿਹਾ ਹੈ ਕਿ ਜੇਕਰ ਸਕੂਲ ਪ੍ਰਬੰਧਨ ਨੇ ਲਿਖਤੀ ਤੌਰ ਤੇ ਦੇ ਦੇਵੇ ਕਿ ਉਹ ਅਗਲੇ ਸੈਸ਼ਨ ਯਾਨੀ ਕਿ 2024-25 ਤੋਂ EWS category ਦੇ ਬੱਚਿਆਂ ਨੂੰ ਨਿਯਮਾਂ ਦੇ ਮੁਤਾਬਿਕ ਬਿਨਾਂ ਸ਼ਰਤ ਦਾਖਲਾ ਦੇਣ ਲਈ ਤਿਆਰ ਨੇ, ਤਾਂ ਮਾਨਤਾ ਰੱਦ ਵਾਲਾ ਫੈਸਲਾ ਵਾਪਸ ਲਿਆ ਜਾਵੇਗਾ।
बड़ा सेल्फ स्पीकिंग ऑर्डर है एंड सिर्फ इसकी वजह से है भी वो राइट टू एजुकेशन एक्ट प्रावधान करता है भी economically weaker section and disadvantaged group को हर मान्यता प्राप्त स्कूल, प्राइवेट स्कूल एडमिशन देगा certain 25 up to 25% and we are implementing that policy very strictly in all the schools of Chandigarh.
ਦੂਜੇ ਪਾਸੇ ਵਿਵੇਕ ਹਾਈ ਸਕੂਲ ਦੇ ਚੇਅਰਮੈਨ ਹਰਮੀਤ ਸਿੰਘ ਨੇ ਕਿਹਾ ਹੈ ਕਿ ਮਾਮਲਾ ਕੋਰਟ ਦੇ ਵਿੱਚ ਹੈ ਤੇ ਹੁਕਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਨੇ।
हमारा ये केस चल रहा है हाई कोर्ट के अंदर और हाई कोर्ट के अंदर से ऑर्डर हमारे पास जो है वो ये कहता है कि हमारी जो मान्यता है ये कंटिन्यू करेगी till further orders of the High Court। तो मेरे को ये नहीं समझ आई कि इन्होंने ये जो एक्शन लिया है against the direction of the High Court है। बट एनीवे, हमारी जो पोजीशन है, हमने इनको लिख के बहुत बारी भेज दिया है, 2021 से लिख के भेज रहे हैं कि भाई आप एंट्री क्लास में हमारे से सीटें मांग रहे हो, हम देने को तैयार हैं। हमने ये कहा है कि हमारे को लिख के दो कि आप इसकी पेमेंट करोगे जैसे RTE में रिक्वायर्ड है।
ਕਾਬਿਲੇ ਗੌਰ ਹੈ ਕਿ ਵਿਭਾਗ ਨੇ ਸਕੂਲ ਦੇ ਵਿੱਚ ਨਵੇਂ ਦਾਖਲੇ ਤੇ ਰੋਕ ਲਗਾ ਦਿੱਤੀ ਹੈ। ਮੌਜੂਦਾ ਸੈਸ਼ਨ ਦੇ ਵਿੱਚ ਪੜ੍ਹ ਰਹੇ ਵਿਦਿਆਰਥੀ ਇਸੇ ਤਰ੍ਹਾਂ ਪੜ੍ਹਾਈ ਜਾਰੀ ਰੱਖਣਗੇ ਤਾਂ ਭਵਿੱਖ ਦੇ ਵਿੱਚ ਸਥਿਤੀਆਂ ਦੇ ਮੁਤਾਬਿਕ ਫੈਸਲਾ ਲਿਆ ਜਾਵੇਗਾ। ਚੰਡੀਗੜ੍ਹ ਤੋਂ ਮਨੋਜ ਰਾਠੀ, news18 punjab.
ਤੇ ਗੱਲ ਕਿਸਾਨਾਂ ਦੀ। ਮੁਆਵਜ਼ੇ ਦੀ ਮੰਗ ਨੂੰ ਲੈ ਕੇ ਤਲਵੰਡੀ ਸਾਬੋ ਦੇ ਕਿਸਾਨਾਂ ਨੇ ਐਸਡੀਐਮ ਹਰਜਿੰਦਰ ਸਿੰਘ ਜੱਸਲ ਦੇ ਦਫ਼ਤਰ 'ਚ ਉਹਨਾਂ ਦੀ ਘੇਰਾਬੰਦੀ ਕਰ ਲਈ। ਆਖਿਰਕਾਰ ਏਡੀਸੀ ਦੇ ਦਖਲ ਤੋਂ ਬਾਅਦ ਕਿਸਾਨਾਂ ਵੱਲੋਂ ਆਪਣਾ ਧਰਨਾ ਖਤਮ ਕੀਤਾ ਗਿਆ।
ਇੱਥੋਂ ਰਾਮੇ ਤੋਂ ਲੈ ਕੇ ਧੁਰ ਤੇ ਰਾਮਾ ਤੇ ਰਾਮਸਰਾ ਦੋ ਪਿੰਡ ਹਜੇ ਵੀ ਰਹਿੰਦੇ ਆ। ਤੁਸੀਂ ਭਰਾਵੋ ਤਿਆਰ ਰਹਿਣਾ ਹੈ।
ਕਿ ਅਸੀਂ ਮੀਟਿੰਗ ਕਰਕੇ ਆਪਾਂ ਇਹਨੂੰ ਲਾਗੂ ਕਰਾਵਾਂਗੇ।
ਐਸਡੀਐਮ ਦਫ਼ਤਰ ਦੇ ਬਾਹਰ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਤੇ ਐਸਡੀਐਮ ਹਰਜਿੰਦਰ ਸਿੰਘ ਜੱਸਲ ਆਪਣੇ ਦਫ਼ਤਰ 'ਚ ਨੇ ਤੇ ਬਾਹਰ ਨਾਅਰੇਬਾਜ਼ੀ ਹੋ ਰਹੀ ਹੈ। ਕਿਸਾਨਾਂ ਨੇ ਉਹਨਾਂ ਦੇ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਹੈ ਤੇ ਉਹ 5 ਘੰਟੇ ਆਪਣੇ ਦਫ਼ਤਰ ਦੇ ਅੰਦਰ ਹੀ ਘਿਰੇ ਰਹੇ। ਕਿਸਾਨਾਂ ਦਾ ਗੁੱਸਾ ਗੈਸ ਪਾਈਪਲਾਈਨ ਵਿਛਾਉਣ ਵਾਲੀ ਕੰਪਨੀ ਦੇ ਖਿਲਾਫ ਹੈ, ਜਿਸ ਨੇ ਰਾਤੋਂ ਰਾਤ ਪਾਈਪਲਾਈਨ ਵਿਛਾ ਦਿੱਤੀ ਹੈ, ਪਰ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਕਿਸਾਨਾਂ ਦਾ ਪ੍ਰਦਰਸ਼ਨ ਦੇਖਦੇ ਹੋਏ ਐਸਡੀਐਮ ਪੂਨਮ ਸਿੰਘ ਨੇ ਕਿਸਾਨਾਂ ਦੀ ਸਮੱਸਿਆ ਦਾ ਹੱਲ ਕੱਢਣ ਦਾ ਭਰੋਸਾ ਦਿੱਤਾ।
ਸਾਰੇ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਮੈਂ ਆਸ਼ਵਾਸਨ ਤੁਹਾਨੂੰ ਦਵਾਉਂਦੀ ਹੈ ਕਿ ਉਹ ਸਮਝੌਤਾ ਅਸੀਂ to the best possible means ਜਿਹੜਾ ਉਹਨੂੰ ਅਸੀਂ ਲਾਗੂ ਕਰਾਵਾਂਗੇ ਔਰ ਲਾਗੂ ਹੋਣਾ ਵੀ ਚਾਹੀਦਾ ਹੈ, ਇਹ ਕਿਸਾਨਾਂ ਦਾ ਹੱਕ ਹੈ।
ਉਧਰ ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਐਸਡੀਐਮ ਦੇ ਭਰੋਸੇ ਤੋਂ ਬਾਵਜੂਦ ਵੀ ਜੇਕਰ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਨਾ ਹੋਇਆ ਤਾਂ ਉਹ ਫਿਰ ਵੱਡਾ ਸੰਘਰਸ਼ ਕਰਨਗੇ।
ਦੇਖੋ, ਜੇ ਸਮਝੌਤਾ ਲਾਗੂ ਕਰਾ ਦਿੰਦੇ ਆ, ਸਾਡਾ ਨਿਬੜ ਜਾਂਦਾ, ਕੋਈ ਰੌਲਾ ਨਹੀਂ। ਜੇ ਸਮਝੌਤਾ ਲਾਗੂ ਨਹੀਂ ਹੁੰਦਾ, ਫਿਰ ਰਾਹ ਪੱਧਰ ਹੈ, ਇੱਥੋਂ ਦਫ਼ਤਰ ਨਹੀਂ ਪਾਸੇ ਜਾਂਦਾ, ਇੱਥੋਂ ਆਪਣੇ ਐਸਡੀਐਮ ਸਾਹਿਬ ਨਹੀਂ ਪਾਸੇ ਜਾਂਦੇ, ਹੋਰ ਅਧਿਕਾਰੀ ਨਹੀਂ ਜਾਂਦੇ। ਅਸੀਂ ਮੁੜ ਮੁੜ ਵਾਰੀ ਵਾਰੀ ਇਹੀ ਕੋਸ਼ਿਸ਼ ਜਾਰੀ ਰੱਖਾਂਗੇ।
ਦਰਅਸਲ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ 2 ਮਹੀਨਿਆਂ ਤੋਂ ਸੜਕਾਂ ਤੇ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਪਰ ਜਦੋਂ ਉਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਐਸਡੀਐਮ ਨੂੰ ਦਫ਼ਤਰ ਦੇ ਅੰਦਰ ਹੀ ਬੰਦ ਕਰਕੇ ਬਾਹਰੋਂ ਤਾਲਾ ਲਗਾ ਕੇ ਘੇਰਾਬੰਦੀ ਕਰ ਦਿੱਤੀ। ਐਸਡੀਐਮ ਦੇ ਭਰੋਸੇ ਤੋਂ ਬਾਅਦ ਉਮੀਦ ਜਤਾਈ ਜਾ ਰਹੀ ਹੈ ਕਿ ਕਿਸਾਨਾਂ ਦੀ ਸਮੱਸਿਆਵਾਂ ਦਾ ਹੱਲ ਹੋਵੇਗਾ। ਤਲਵੰਡੀ ਸਾਬੋ ਤੋਂ ਲਖਵਿੰਦਰ ਦੀ ਰਿਪੋਰਟ, news18 punjab.
ਤੇ ਰੂਪਨਗਰ ਲੁਧਿਆਣਾ ਹਾਈਵੇ 2 ਦੇ ਲਈ ਜ਼ਮੀਨ ਤੇ ਕਬਜ਼ਾ ਕਰਨ ਪਹੁੰਚੀ ਪ੍ਰਸ਼ਾਸਨ ਦੀ ਟੀਮ ਨੂੰ ਵੀ ਕਿਸਾਨਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪ੍ਰਸ਼ਾਸਨ ਦੀ ਕਾਰਵਾਈ ਦੇ ਖਿਲਾਫ ਕਿਸਾਨ ਜੇਸੀਬੀ ਦੇ ਸਾਹਮਣੇ ਖੜੇ ਹੋ ਗਏ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ।
ਜੇਸੀਬੀ ਦੇ ਸਾਹਮਣੇ ਹੱਥ ਉੱਪਰ ਕਰਕੇ ਖੜੀ ਇਹ ਬਜ਼ੁਰਗ ਮਹਿਲਾ ਨੂੰ ਦੇਖੋ, ਜਿਸ ਨੂੰ ਜਾਨ ਦੇਣਾ ਮਨਜ਼ੂਰ ਹੈ ਪਰ ਆਪਣੀ ਜ਼ਮੀਨ ਛੱਡਣਾ ਨਹੀਂ। ਉਹ ਆਪਣੀ ਜ਼ਮੀਨ ਬਚਾਉਣ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਹੈ, ਕਿਉਂਕਿ ਜ਼ਮੀਨ ਹੀ ਉਸ ਦੇ ਪਰਿਵਾਰ ਦਾ ਸਹਾਰਾ ਹੈ। ਤੇ ਇਹੀ ਹਾਲ ਇੱਥੇ ਮੌਜੂਦ ਦੂਜੇ ਕਿਸਾਨਾਂ ਦਾ ਵੀ ਹੈ, ਜੋ ਕਿਸੇ ਵੀ ਹਾਲ 'ਚ ਆਪਣੀ ਜ਼ਮੀਨ ਛੱਡਣ ਦੇ ਲਈ ਤਿਆਰ ਨਹੀਂ ਹਨ।
ਘਟਨਾ ਹੈ ਜੀ ਵੀ ਰੇਟ 10 ਲੱਖ ਰੁਪਈਆ ਸਾਡੋਂ ਧੱਕੇ ਨਾਲ ਸਾਤੋਂ ਕਬਜ਼ੇ ਲੈਂਦੇ ਨੇ, ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ।
ਨਹੀਂ, ਅੱਜ ਜੋ ਜਿਹੜੀ ਟੀਮ ਕਬਜ਼ਾ ਲੈਣ ਆਈ ਹੈ ਕੀ ਹੈ?
ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ, ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ, ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ।
ਸਰ, ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰ ਰਹੇ ਆ ਜੀ। ਅਸੀਂ ਇਹਨਾਂ ਤੋਂ ਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ, ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ। ਠੀਕ ਆ ਜੀ, ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ। ਇਹਨਾਂ ਨੂੰ ਸਾਈਡ ਦੇ ਨਾ ਸਾਨੂੰ ਇਹਨਾਂ ਨੇ ਅੱਜ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ।
ਕਿਸਾਨਾਂ ਦਾ ਦਰਦ ਆਪਣੀ ਥਾਂ ਤੇ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਕੋਰਟ ਦੇ ਆਦੇਸ਼ਾਂ ਦੀ ਦੁਹਾਈ ਦਿੱਤੀ ਜਾ ਰਹੀ ਹੈ ਤੇ ਉਹ ਹਾਈਵੇ ਦੇ ਲਈ ਹਰ ਹਾਲ 'ਚ ਜ਼ਮੀਨ ਖਾਲੀ ਕਰਵਾਉਣਾ ਚਾਹੁੰਦੇ ਨੇ।
ਮੇਰੇ ਕੋਲ 15 ਕੁ ਫਾਈਲਾਂ ਜਿਹੜੀਆਂ ਕੱਲ ਜਾਂ ਪਰਸੋਂ ਮੇਰੇ ਕੋਲ ਆ ਗਈਆਂ, ਇਹਨਾਂ ਨੇ ਕਿਸਾਨ ਭਰਾਵਾਂ ਨੇ ਦਿੱਤੀਆਂ, ਮੈਂ ਉਹਨਾਂ ਦੇ ਵਿਦਇਨ 15 ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ। ਤੇ ਕਬਜ਼ਾ ਅਸੀਂ ਅੱਜ ਲੈਣ ਆਏ ਆ। ਉਸ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ, ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ, ਉਹਦਾ ਪੋਜੈਸ਼ਨ ਲਿਆ ਜਾਵੇ।
ਜੇਸੀਬੀ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਕਈ ਕਿਸਾਨਾਂ ਨੂੰ।